ਅੱਜ ਲੱਗ ਗਿਆ ਜੀ ਕਲੇਰ ਕਲਾਂ ਸੀਨੀਅਰ ਸੈਕੰਡਰੀ ਸਕੂਲ ਵਿੱਚ Science Mela, ਤੇ ਆਓ ਅੱਜ ਸਾਇੰਸ ਮੇਲੇ ਨੂੰ ਕਵਰ ਕਰਦੇ ਹਾਂ ਤੇ ਬੱਚਿਆਂ ਦੀ ਇੰਡੀਵਿਜੂਅਲ ਪਰਫਾਰਮੈਂਸ ਵੀ ਵੇਖਾਂਗੇ ਤੇ ਅਸੀਂ ਜਿਹੜੇ ਅਧਿਆਪਕ ਜਨ ਵੇਖਣ ਆਏ ਆ, ਉਹਨਾਂ ਨੂੰ ਵੀ ਅੱਜ ਵੇਖਾਂਗੇ ਜੀ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਅਨਮੋਲਦੀਪ ਸਿੰਘ ਹੈ। ਮੈਂ tenth ਏ ਕਲਾਸ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਨੂੰ ਪ੍ਰਕਾਸ਼ ਦੇ ਵੀ ਵਿਖੇਪਨ ਦਾ ਅਧਿਐਨ ਕਰਨ ਬਾਰੇ ਦੱਸਣ ਜਾ ਰਿਹਾ। ਸਰ, ਇਹਦੇ ਵਿੱਚ ਆਪਾਂ ਲੋੜੀਂਦਾ ਸਮਾਨ ਇੱਕ ਕਟੋਰੀ, ਪਾਣੀ, ਸ਼ੀਸ਼ਾ ਤੇ ਇੱਕ ਵਾਈਟ ਸ਼ੀਟ ਦਾ ਇਸਤੇਮਾਲ ਕੀਤਾ ਹੈ। ਸਰ, ਵਿਧੀ। ਸਰ, ਆਪਾਂ ਇੱਕ ਕਟੋਰੀ ਲੈ ਕੇ ਉਹਦੇ ਵਿੱਚ ਪਾਣੀ ਪਾ ਲਿਆ ਤੇ ਇੱਕ ਸ਼ੀਸ਼ੇ ਦਾ ਟੁਕੜਾ ਪਾਣੀ ਵਿੱਚ ਰੱਖ ਦਿੱਤਾ। ਸਰ, ਆਪਾਂ ਸ਼ੀਸ਼ੇ ਦਾ ਟੁਕੜਾ ਇਸ ਪ੍ਰਕਾਰ ਰੱਖਿਆ ਕਿ ਪ੍ਰਕਾਸ਼ ਦੀਆਂ ਕਿਰਨਾਂ ਸਿੱਧੀਆਂ ਸ਼ੀਸ਼ੇ ਉੱਤੇ ਹੋਣ। ਸਰ, ਆਪਾਂ ਇੱਕ ਵਾਈਟ ਸ਼ੀਟ ਲਈ। ਸਰ, ਆਪਾਂ ਜਦੋਂ ਵਾਈਟ ਸ਼ੀਟ ਨੂੰ ਸ਼ੀਸ਼ੇ ਦੇ ਸਾਹਮਣੇ ਕਰਾਂਗੇ ਤਾਂ ਤੁਸੀਂ ਦੇਖੋਗੇ ਕਿ ਸੱਤ ਰੰਗਾਂ ਦਾ ਸਪੈਕਟਰਮ ਸ਼ੀਟ ਉੱਪਰ ਦਿਖਾਈ ਦੇਵੇਗਾ। ਸਰ, ਤੁਸੀਂ ਹੁਣ ਦੇਖ ਸਕਦੇ ਜੇ ਕਿ ਸੱਤ ਰੰਗਾਂ ਦਾ ਸਪੈਕਟਰਮ ਸ਼ੀਟ ਉੱਪਰ ਦਿਖਾਈ ਦੇ ਰਿਹਾ ਹੈ। ਸਰ, ਇੱਕ ਸ਼ੀਸ਼ਾ ਤੇ ਪਾਣੀ ਇੱਕ ਪ੍ਰਿਜ਼ਮ ਦਾ ਕੰਮ ਕਰਦੇ ਹਨ। ਸਰ, ਪਾਣੀ ਦੀਆਂ ਬੂੰਦਾਂ ਵੀ ਪ੍ਰਿਜ਼ਮ ਦਾ ਕੰਮ ਕਰਦੀਆਂ ਹਨ। ਸਤਰੰਗੀ ਪੀਪ ਵੀ ਇਸੇ ਇਸੇ ਨਾਲ ਹੀ ਤਿਆਰ ਹੁੰਦੀ ਹੈ। ਸਰ, ਇਹ ਰੰਗਾਂ ਨੂੰ ਯਾਦ ਕਰਨ ਲਈ ਵੈਬਗੋਰ ਸ਼ਬਦ ਵਰਤਿਆ ਜਾਂਦਾ ਹੈ। V for violet, I for indigo, R for red, B for blue, G for green, O for orange. Sir, ਇਹ ਰੰਗਾਂ ਦੇ ਸ਼ਬਦ ਨੂੰ ਯਾਦ ਕਰਨ ਲਈ ਵੈਬਗੋਰ ਸ਼ਬਦ ਦੀ ਇਹ ਵਰਤੋਂ ਹੁੰਦੀ ਹੈ।
My name is Jatin. I am a student of tenth A class. Today's my activity is to show the magnetic effect of electric current. Materials used: battery or cell, wire, cellotape, wooden plank, et cetera. Method: we have to fix the cell or t- battery on the wooden plank. Take wire and uh, wrap it around five to ten times uh, on the iron nails. Take one end of the wire and connect with the negative terminal and one with the positive terminal. Take paper pins and uh, near with the iron nails, it starts attracting them the it starts attracting the needles because uh, this is a this becomes a magnetic. To prove this, we use the magnetic needle parallel to the we placed the magnetic needle parallel to the circuits. It started deflection because uh, this is past the electric current. Thank you. ਚੱਲੀ ਨਹੀਂ ਪਰ ਹਾਂਜੀ।
ਹੈਲੋ, ਮੇਰਾ ਨਾਮ ਸੁਖਮਨ ਸਿੰਘ ਹੈ। ਮੈਂ ਨਾਈਨਥ ਏ ਕਲਾਸ ਦਾ ਸਟੂਡੈਂਟ ਹਾਂ। ਮੇਰੀ ਐਕਟੀਵਿਟੀ ਹੈ ਜੰਤੂ ਸੈੱਲ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਐਨੀਮਲ ਸੈੱਲ। ਸੈੱਲ ਜੀਵਨ ਦੀ ਮੁੱਢਲੀ ਕਾਰਜਾਤਮਕ ਅਤੇ ਸੰਰਚਨਾਤਮਕ ਇਕਾਈ ਹੈ। ਜੰਤੂ ਸੈੱਲ ਵਿੱਚ ਸੈੱਲ ਝਿੱਲੀ ਹੁੰਦੀ ਹੈ, ਜਿਸ ਨੂੰ ਪਲਾਜ਼ਮਾ ਝਿੱਲੀ ਵੀ ਕਹਿੰਦੇ ਹਨ। ਕੁਝ ਪਦਾਰਥਾਂ ਨੂੰ ਅੰਦਰ ਜਾਂ ਇਹ ਝਿੱਲੀ, ਪਲਾਜ਼ਮਾ ਝਿੱਲੀ ਕੁਝ ਪਦਾਰਥਾਂ ਨੂੰ ਅੰਦਰ ਜਾਂ ਬਾਹਰ ਆਉਣ ਜਾਣ ਦਿੰਦੀ ਹੈ ਅਤੇ ਇਹ ਕੁਝ ਪਦਾਰਥਾਂ ਦੀ ਪ੍ਰਤੀਕਿਰਿਆ ਨੂੰ ਰੋਕਦੀ ਹੈ। ਇਹ ਕਾਰਬਨਿਕ ਅਣੂਆਂ ਜਿਵੇਂ ਕਿ ਚਰਬੀ ਅਤੇ ਪ੍ਰੋਟੀਨ ਦੀ ਬਣੀ ਹੁੰਦੀ ਹੈ। ਜੰਤੂ ਸੈੱਲ ਵਿੱਚ ਇੱਕ ਕੇਂਦਰਕ ਹੁੰਦਾ ਹੈ। ਕੇਂਦਰਕ ਨੂੰ ਨਿਊਕਲੀਅਸ ਵੀ ਕਹਿੰਦੇ ਹਨ। ਝਿ- ਕੇਂਦਰਕ ਨੂੰ ਨਿਊਕਲੀਅਸ ਵੀ ਕਹਿੰਦੇ ਹਨ। ਕੇਂਦਰਕ ਵਿੱਚ ਕ੍ਰੋਮੋਸੋਮਸ ਹੁੰਦੇ ਹਨ ਕ੍ਰੋਮੋਸੋਮਸ ਹੁੰਦੇ ਹਨ ਅਤੇ ਕ੍ਰੋਮੋਸੋਮਸ ਵਿੱਚ ਮਾਪਿਆਂ ਤੋਂ ਅਗਲੀ ਪੀੜ੍ਹੀ ਵਿੱਚ ਜਾਣ ਵਾਲੇ ਅਨੁਨਾਸ਼ਿਕ ਗੁਣ ਡੀ ਐਨ ਏ ਦੇ ਅਣੂ ਹੁੰਦੇ ਹਨ ਦੇ ਅਣੂ ਹੁੰਦੇ ਹਨ। ਇਹਦੇ ਵਿੱਚ ਵੱਡਾ ਖੇਤਰ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹੜਾ ਪਲਾਜ਼ਮਾ ਝਿੱਲੀ ਨਾਲ ਘਿਰਿਆ ਹੋਇਆ ਹੈ, ਇਸ ਨੂੰ ਸੈੱਲ ਦਰਵ ਜਾਂ ਸਾਈਟੋਪਲਾਜ਼ਮ ਵੀ ਕਹਿੰਦੇ ਹਨ। ਸੈੱਲ ਵਿੱਚ ਹੋਰ ਕਈ ਨਿੱਕੜੇ ਅੰਗ ਹੁੰਦੇ ਹਨ।
ਜਿਸ ਤਰ੍ਹਾਂ ਐਂਡੋਪਲਾਜ਼ਮੀ ਜਾਲ, ਗਲਾਜ਼ੀ ਕਾਇਆ ਗਲਾਜ਼ੀ ਕਾਇਆ, ਲਾਈਸੋਸੋਮ, ਮਾਈਟੋਕਾਂਡਰੀਆ ਤੇ ਬਹੁਤ ਮਹ ਇਹ ਬਹੁਤ ਮਹੱਤਵਪੂਰਨ ਕੰਮ ਸੈੱਲਾਂ ਵਿੱਚ ਬਹੁਤ ਮਹੱਤਵਪੂਰਨ ਮੂਲ ਕਾਰਜ ਕਰਦੇ ਹਨ। ਲਾਈਸੋਸੋਮ ਲਾਈ ਲਾਈਸੋਸੋਮ ਲਾਈਸੋਸੋਮ ਸੈੱਲ ਦਾ ਮੁੱਖ ਮਲ ਤਿਆਗ ਤੰਤਰ ਹੈ। ਇਹ ਟੁੱਟੇ ਫੁੱਟੇ ਨਿੱਕੜੇ ਅੰਗ ਅਤੇ ਸੈੱਲਾਂ ਵਿੱਚ ਪ੍ਰਵੇਸ਼ ਕੀਤੀ ਬਾਹਰੀ ਪਦਾਰਥਾਂ ਨੂੰ ਹਜ਼ਮ ਕਰਕੇ ਸੈੱਲ ਨੂੰ ਸਾਫ਼ ਰੱਖਦੇ ਹਨ। ਲਾਈਸੋਸੋਮ ਨੂੰ ਆਤਮਘਾਤੀ ਪੋਟਲੀ ਵੀ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਆ ਮਾਈਟੋਕਾਂਡਰੀਆ। ਮਾਈਟੋਕਾਂਡਰੀਆ ਨੂੰ ਸੈੱਲ ਦਾ ਸ਼ਕਤੀਘਰ ਕਿਹਾ ਜਾਂਦਾ ਹੈ। ਇਹ ਜੀਵਨ ਲਈ ਜ਼ਰੂਰੀ ਵੱਖ-ਵੱਖ ਰਸਾਇਣਿਕ ਕਿਰਿਆਵਾਂ ਕਰਨ ਲਈ ਏ ਟੀ ਪੀ ਦੇ ਰੂਪ ਵਿੱਚ ਊਰਜਾ ਪ੍ਰਦਾਨ ਕਰਦਾ ਹੈ।
ਬੜਾ ਖਤਰਨਾਕ ਹੁੰਦਾ, ਸੂਈਆਂ ਹੁੰਦੀਆਂ। ਕੋਈ ਆ ਕੇ ਬਾਹਰੋਂ ਬੱਚੇ ਨਾ, ਇਹਦੇ ਵਾਸਤੇ ਸਪੈਸ਼ਲ ਪਲਾਟ ਲਾਏ ਗਏ, ਜਿਹਦੇ 'ਚ ਇੱਕ ਅੱਧਾ ਪਲਾਟ ਹੁੰਦਾ, ਇਹ ਉੱਥੇ ਜਾਂਦੇ ਆ, ਉੱਥੇ ਨੂੰ ਨਸ਼ਟ ਕਰਦੇ ਨੇ, ਠੀਕ ਹੈ, ਨਸ਼ਟ ਕਰਕੇ ਖਤਮ ਕਰਦੇ। ਉੱਚੀ ਬੋਲੋ, ਉੱਚੀ।
Good morning sir, my name is Mannat, I in tenth B class. ਮੇਰਾ ਅੱਜ ਦੇ ਟੌਪਿਕ ਦਾ ਨਾਮ ਹੈ ਭੋਜਨ ਲੜੀ ਅਤੇ ਭੋਜਨ ਜਾਲ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਕਿਹੜੇ ਜਾਨਵਰ ਕੀ ਖਾਂਦੇ ਹਨ। ਜਿਵੇਂ ਕਿ ਇੱਥੇ ਬਾਜ਼ ਹੈ, ਬਾਜ਼ ਸੱਪ ਖਾਂਦਾ ਹੈ, ਸੱਪ ਡੱਡੂ ਖਾਂਦਾ ਹੈ, ਡਾ- ਡੱਡੂ ਕੀੜੇ ਮਕੌੜੇ ਖਾਂਦਾ ਹੈ ਤੇ ਕੀੜੇ ਮਕੌੜੇ ਘਾਹ ਖਾਂਦੇ ਹਨ। ਇੱਥੇ ਬ- ਅ, ਬੱਤਖ ਹੈ, ਇਹ ਜਲ ਵਿੱਚ ਪਈ ਮੱਛਲੀ ਨੂੰ ਖਾਂਦਾ ਹੈ, ਮਛਲੀ ਕੇਕੜੇ ਖਾਂਦੀ ਹੈ ਤੇ ਕ- ਕੇਕੜਾ ਅ, ਪਾਣੀ ਵਿੱਚ ਪਿਆ ਆ ਕੂੜਾ ਕਰਕਟ ਖਾਂਦਾ ਹੈ। ਮਤਲਬ ਕਿ ਆ ਜਿਵੇਂ ਮਛਲੀ ਹੈ, ਮਛਲੀ ਆ ਕੇਕੜੇ ਨੂੰ ਖਾਂਦੀ ਹੈ ਤੇ ਕੇਕੜਾ ਘਾਹ ਖਾਂਦਾ ਹੈ। ਜਿਹੜਾ ਆ ਵਾ ਟਾਈਗਰ, ਟਾਈਗਰ ਖਾਂਦਾ ਹੈ ਬਾਰਾਸਿੰਗਾ, ਮਤਲਬ ਕਿ ਹਿਰਨ, ਹਿਰਨ ਖਾਂਦਾ ਹੈ ਘਾਹ।
My name is Kiran, I am tenth class. ਮੇਰਾ ਅੱਜ ਦਾ ਟੌਪਿਕ ਹੈ ਕੂੜੇ ਕਰਕਟ ਦਾ ਨਿਪਟਾਰਾ। ਉਸ ਵਾਸਤੇ ਵੱਖ-ਵੱਖ ਤਰ੍ਹਾਂ ਦੇ ਗ੍ਰੀਨ ਡਸਟਬਿਨ, ਇਸ ਵਿੱਚ ਗਿੱਲਾ ਕੂੜਾ ਪੈਂਦਾ ਹੈ। ਬਲੂ ਡਸਟਬਿਨ, ਇਸ ਵਿੱਚ ਕਾਗਜ਼ ਅਤੇ ਪਲਾਸਟਿਕ ਦਾ ਸਮਾਨ ਪੈਂਦਾ ਹੈ। ਇਹ ਵਾਲੇ ਡਸਟਬਿਨ 'ਚ ਸੁੱਕੇ ਪੱਤੇ, ਨੈਪਕਿਨ, ਰੁੱਖਾਂ ਦੇ ਪੱਤੇ। ਆਹ ਵਾਲੇ ਡਸਟਬਿਨ 'ਚ ਦਵਾਈ ਵਾਲੀ ਸੀਸੀ, ਖੂਨ ਵਾਲਾ ਰੂੰ। ਆਹ ਵਾਲੇ ਡਸਟਬਿਨ 'ਚ ਤੇਜ਼ਾਬ, ਬਲਬ, ਬੈਟਰੀਆਂ ਅਤੇ ਆਹ ਵਾਲੇ ਡਸਟਬਿਨ 'ਚ ਇਲੈਕਟ ਇਲੈਕਟ੍ਰੋਨਿਕ ਮੋਬਾਈਲ।
ਹੈ, ਮੈਂ ਦਸਵੀਂ ਕਲਾਸ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਮੈਗਨੀਸ਼ੀਅਮ ਦੇ ਆਕਸਾਈਡ ਨਾਲ ਕਿਰਿਆ ਕਰਕੇ ਦੱਸਣ ਜਾ ਰਹੀ ਹਾਂ। ਇਸ ਲਈ ਸਭ ਤੋਂ ਪਹਿਲਾਂ ਮੈਂ ਮੈਗਨੀਸ਼ੀਅਮ ਰਿਬਨ ਲਵਾਂਗੀ, ਇੱਕ ਟੋਂਗ ਲਵਾਂਗੀ, ਇੱਕ ਕੈਂਡਲ ਲਵਾਂਗੀ, ਰੈੱਡ ਲਿਟਮਸ ਪੇਪਰ ਲਵਾਂਗੀ ਅਤੇ ਬਲੂ ਲਿਟਮਸ ਪੇਪਰ ਅਤੇ ਇੱਕ ਚਾਈਨੀਜ਼ ਡਿਸ਼ ਲਵਾਂਗੀ ਅਤੇ ਇੱਕ ਮੈਚ ਬਾਕਸ ਲਵਾਂਗੀ। ਸਭ ਤੋਂ ਪਹਿਲਾਂ ਮੈਂ ਟੋਂਗ ਦੀ ਮਦਦ ਨਾਲ ਮੈਗਨੀਸ਼ੀਅਮ ਰਿਬਨ ਨੂੰ ਪਕੜਾਂਗੀ। ਫਿਰ ਮੈਂ ਮੈਚ ਬਾਕਸ ਦੀ ਸਹਾਇਤਾ ਨਾਲ ਕੈਂਡਲ ਨੂੰ ਜਲਾਵਾਂਗੀ। ਫਿਰ ਮੈਂ ਕੈਂਡਲ ਦੀ ਸਹਾਇਤਾ ਨਾਲ ਮੈਗਨੀਸ਼ੀਅਮ ਰਿਬਨ ਨੂੰ ਜਲਾਵਾਂਗੀ।
ਬੜੀ ਕਿੰਨਾ ਪ੍ਰਕਾਸ਼ ਆ ਮੈਗਨੀਸ਼ੀਅਮ। ਪਰਮਾਣੂ ਕਿੰਨਾ ਵਾ? ਬਾਰਾਂ। ਕਿੰਨਾ ਵਾ? ਬਾਰਾਂ। ਤੇ ਜਿਹੜਾ ਅਸਵਾਹ ਬਣ ਗਈ ਹੈ, ਸੁਭਾਅ ਕਿਹੜਾ ਹੁੰਦਾ ਵਾ? ਖਾਰਾ। ਪਤਾ ਲੱਗਦਾ ਕਿਉਂ ਖਾਰਾ, ਹੁਣ ਕੋਈ ਪਤਾ ਲੱਗੂਗਾ।
ਇਹ ਜਲਾਉਣ ਤੇ ਸਾਨੂੰ ਮੈਗਨੀਸ਼ੀਅਮ ਆਕਸਾਈਡ ਪ੍ਰਾਪਤ ਹੋਇਆ ਹੈ। ਹੁਣ ਦੋ ਬੂੰਦਾਂ ਪਾਣੀ ਦੀਆਂ ਪਾਵਾਂਗੇ।
ਹੁਣ ਅਸੀਂ ਇਸ ਵਿੱਚ ਨੀਲਾ ਲਿਟਮਸ ਰੱਖਾਂਗੇ, ਫਿਰ ਅਸੀਂ ਇਸ ਵਿੱਚ ਲਾਲ ਲਿਟਮਸ ਰੱਖਾਂਗੇ। ਲਾਲ ਲਿਟਮਸ ਨੂੰ ਇਸ ਵਿੱਚ ਪਾ ਰੱਖਣ ਨਾਲ ਸਾਨੂੰ ਲਿਟਮਸ ਦਾ ਰੰਗ ਨੀਲਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਖਾਰੀ ਸੁਭਾਅ ਦਾ ਹੈ। Thank you.
ਇਹ ਕੀ ਆ?
ਇਹ ਖਾਰੀ ਸੁਭਾਅ ਦਾ ਹੈ।
ਜੀ ਸਾਥੀਓ, ਆਪ ਸਭ ਜੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਤਜਿੰਦਰ ਕੌਰ ਹੈ। ਮੈਂ ਦਸਵੀਂ ਏ ਜਮਾਤ ਦੀ ਵਿਦਿਆਰਥਣ ਹਾਂ। ਮੇਰੀ ਅੱਜ ਦੀ ਗਤੀਵਿਧੀ ਹੈ ਮਨੁੱਖੀ ਅੱਖ ਦੀ ਰਚਨਾ। ਮਨੁੱਖੀ ਅੱਖ ਇੱਕ ਕੈਮਰੇ ਦੀ ਤਰ੍ਹਾਂ ਹੁੰਦੀ ਹੈ। ਮਨੁੱਖੀ ਅੱਖ ਇੱਕ ਬਹੁਤ ਕੀਮਤੀ ਅਤੇ ਸੰਵੇਦਨਸ਼ੀਲ ਗਿਆਨ ਇੰਦਰੀ ਹੈ। ਇਹ ਸਾਨੂੰ ਇਸ ਅਦਭੁਤ ਸੰਸਾਰ ਅਤੇ ਸਾਡੇ ਆਲੇ ਦੁਆਲੇ ਦੇ ਰੰਗਾਂ ਨੂੰ ਵੇਖਣ ਯੋਗ ਬਣਾਉਂਦੀ ਹੈ। ਮਨੁੱਖੀ ਅੱਖ ਇੱਕ ਕੈਮਰੇ ਦੀ ਤਰ੍ਹਾਂ ਹੁੰਦੀ ਹੈ। ਇਸ ਦਾ ਲੈਂਸ ਸਿਸਟਮ ਇੱਕ ਪ੍ਰਕਾਸ਼ ਪ੍ਰਤੀ ਸੰਵੇਦਨਸ਼ੀਲ ਪਰਦੇ, ਜਿਸ ਨੂੰ ਰੈਟੀਨਾ ਕਹਿੰਦੇ ਹਨ, ਉੱਤੇ ਪ੍ਰਤੀਬਿੰਬ ਬਣਾਉਂਦਾ ਹੈ। ਪ੍ਰਕਾਸ਼ ਇੱਕ ਪਤਲੀ ਝਿੱਲੀ ਵਿੱਚ ਹੋ ਕੇ ਅੱਖ ਵਿੱਚ ਪ੍ਰਵੇਸ਼ ਕਰਦਾ ਹੈ। ਇਸ ਝਿੱਲੀ ਨੂੰ ਕੋਰਨੀਆ ਕਹਿੰਦੇ ਹਨ। ਨੇਤਰ ਲੈਂਸ ਰੈਟੀਨਾ ਉੱਤੇ ਵਸਤੂ ਦਾ ਉਲਟਾ ਅਤੇ ਵਾਸਤਵਿਕ ਪ੍ਰਤੀਬਿੰਬ ਬਣਾਉਂਦੀ ਹੈ। ਰੈਟੀਨਾ ਇੱਕ ਕੋਮਲ ਝਿੱਲੀ ਹੈ, ਜਿਸ ਵਿੱਚ ਬਹੁਤ ਸਾਰੇ ਪ੍ਰਕਾਸ਼ ਪ੍ਰਤੀ ਸੰਵੇਦਨਸ਼ੀਲ ਸੈੱਲ ਹੁੰਦੇ ਹਨ। ਪ੍ਰਦੀਪਤ ਹੋਣ ਤੇ ਪ੍ਰਕਾਸ਼ ਸੰਗ੍ਰਾਹੀ ਸੈੱਲ ਕਿਰਿਆਸ਼ੀਲ ਹੋ ਜਾਂਦੇ ਹਨ ਅਤੇ ਬਿਜਲਈ ਸੰਕੇਤ ਉਤਪੰਨ ਕਰਦੇ ਹਨ। ਇਹ ਸੰਕੇਤ ਪ੍ਰਕਾਸ਼ੀ ਨਾੜੀਆਂ ਰਾਹੀਂ ਦਿਮਾਗ ਤੱਕ ਪਹੁੰਚਾ ਦਿੱਤੇ ਜਾਂਦੇ ਹਨ। ਕ੍ਰਿਸਟਲੀ ਲੈਂਸ ਨੇਤਰ ਲੈਂਸ ਵੱਖ-ਵੱਖ ਦੂਰੀਆਂ ਉੱਤੇ ਰੱਖੀਆਂ ਵਸਤੂਆਂ ਨੂੰ ਰੈਟੀਨਾ ਉੱਤੇ ਫੋਕਸ ਦੂਰੀ ਵਿੱਚ ਭਿੰਨ-ਭਿੰਨ ਸੂਖਮ ਵਿਵਸਥਿਤ ਕਰਦਾ ਹੈ। ਆਇਰਸ ਗਹਿਰੇ ਰੰਗ ਦਾ ਪੇਸ਼ੀਦਾਰ ਡਾਇਫਾਰਮ ਹੁੰਦਾ ਹੈ, ਜੋ ਜੋ ਪੁਤਲੀ ਦੇ ਆਕਾਰ ਨੂੰ ਨਿਯੰਤਰਿਤ ਕਰਦਾ ਹੈ। ਪੁਤਲੀ ਅੱਖ ਇੱਕ ਪ੍ਰਵੇਸ਼ ਕਰਨ ਵਾਲੇ ਪ੍ਰਕਾਸ਼ ਦੀ ਮਾਤਰਾ ਨੂੰ ਨਿਯੰਤਰਿਤ ਕਰਦੀ ਹੈ। ਧੰਨਵਾਦ।
ਵਿਦਿਆਰਥੀ ਸਾਥੀਓ, ਆਪ ਸਭ ਜੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਿਮਰਨ ਹੈ। ਮੈਂ ਦਸਵੀਂ ਏ ਜਮਾਤ ਦੀ ਵਿਦਿਆਰਥਣ ਹਾਂ। ਇਹ ਮੇਰੀ ਅੱਜ ਦੀ ਗਤੀਵਿਧੀ ਫੁੱਲ ਦੇ ਭਾਗ, ਕਿਰਿਆ ਪੁੰਕੇਸਰ ਨਰ ਭਾਗ ਅਤੇ ਇਸਤਰੀ ਕੇਸਰ ਮਾਦਾ ਭਾਗ ਦਾ ਅਧਿਐਨ ਕਰਨਾ। ਲੋੜੀਂਦੀ ਸਮਾਨ ਚਾਈਨਾ ਦਾ ਰੋਜ਼ ਫਲਾਵਰ ਵਿਧੀ। ਫੁੱਲ ਦੇ ਦੋ ਭਾਗ, ਕੇਸਰ ਅਤੇ ਇਸਤਰੀ ਕੇਸਰ ਹੁੰਦਾ ਹੈ। ਕੇਸਰ ਨਰ ਜਨਨ ਅੰਗ ਹੈ ਜੋ ਪਰਾਗਕਣ ਬਣਾਉਂਦੇ ਹਨ। ਇਸ ਦੇ ਇਸ ਦੇ ਦੋ ਭਾਗ ਹੁੰਦੇ ਹਨ, ਪਰਾਗਕੋਸ਼ ਅਤੇ ਪਰਾਗਕਣ। ਇਸ ਇਸ ਇਸਤਰੀ ਕੇਸਰ ਫੁੱਲ ਦੇ ਕੇਂਦਰਕ ਵਿੱਚ ਹੁੰਦਾ ਹੈ। ਇਹ ਮਾਦਾ ਜਨਨ ਅੰਗ ਹੈ। ਇਸ ਦੇ ਤਿੰਨ ਭਾਗ ਹੁੰਦੇ ਹਨ, ਸਟਿਗਮਾ, ਸਟਾਈਲ ਅਤੇ ਅੰਡਕੋਸ਼। ਅੰਡਕੋਸ਼ ਵਿੱਚ ਬੀਜ ਹੁੰਦੇ ਹਨ।
ਚਲੋ।
ਆਹ ਹਰੀਆਂ ਪੱਤੀਆਂ, ਆਹ ਰੰਗਦਾਰ ਪੱਤੀਆਂ, ਸਟਾਈਲ, ਸਟਿਗਮਾ ਤੇ
ਇਹ ਹੈਗਾ ਸਟਿਗਮਾ, ਇਹ ਹੈਗਾ ਸਟਾਈਲ ਤੇ ਇਹ ਹੈਗੀਆਂ ਰੰਗਦਾਰ ਪੱਤੀਆਂ।
ਮੇਰਾ ਨਾਮ ਅੰਜਲੀ ਹੈ, ਮੈਂ ਛੇਵੀਂ ਬੀ ਜਮਾਤ ਦੀ ਵਿਦਿਆਰਥਣ ਹਾਂ।
ਇਹ ਹੈਗੀਆਂ
ਮੇਰਾ ਨਾਮ ਪ੍ਰੀਤਮ ਹੈ, ਮੈਂ ਛੇਵੀਂ ਬੀ ਜਮਾਤ ਦੀ ਵਿਦਿਆਰਥਣ ਹਾਂ। ਸਾਡੀ ਅੱਜ ਦੀ ਕਿਰਿਆ ਦਾ ਨਾਮ ਹੈ ਮੂਸਲ ਜੜ੍ਹਾਂ ਅਤੇ ਰੇਸ਼ੇਦਾਰ ਜੜ੍ਹਾਂ ਦਾ ਅਧਿਐਨ ਕਰਨਾ। ਮੂਸਲ ਜੜ੍ਹਾਂ, ਇਸ ਵਿੱਚ ਇੱਕ ਮੁੱਖ ਜੜ ਹੁੰਦੀ ਹੈ। ਇਸ ਦੇ ਪਾਸਿਆਂ ਤੋਂ ਛੋਟੀਆਂ ਛੋਟੀਆਂ ਜੜ੍ਹਾਂ ਨਿਕਲਦੀਆਂ ਹਨ, ਜਿਵੇਂ ਗਾਜਰ ਅਤੇ ਮੂਲੀ।
ਰੇਸ਼ੇਦਾਰ ਜੜ, ਇਸ ਵਿੱਚ ਕੋਈ ਮੁੱਖ ਜੜ ਨਹੀਂ ਹੁੰਦੀ। ਇਸ ਦੇ ਤਣੇ ਦੇ ਆਧਾਰ ਤੋਂ ਜੜ੍ਹਾਂ ਨਿਕਲਦੀਆਂ ਹਨ, ਜਿਵੇਂ ਚੌਲ ਅਤੇ ਕਣਕ।
ਨਾਮ ਜਸ਼ਨ ਹੈ। ਮੈਂ ਛੇਵੀਂ ਬੀ ਜਮਾਤ ਦਾ ਵਿਦਿਆਰਥੀ ਹਾਂ। ਮੇਰੀ ਅੱਜ ਦੀ ਕਿਰਿਆ ਦਾ ਨਾਮ ਗੇਂਦ ਗੁੱਟੀ ਜੋੜ ਦਾ ਮਾਡਲ ਬਣਾਉਣਾ। ਜ਼ਰੂਰਤ ਸਮਾਨ: ਗੇਂਦ, ਪੈਨਸਿਲ। ਵਿਧੀ: ਇੱਕ ਗੇਂਦ ਇੱਕ ਗੇਂਦ ਵਿੱਚ ਛੇਕ ਕਰੋ ਅਤੇ ਇੱਕ ਪੈਨਸਿਲ ਲਓ। ਹੁਣ ਪੈਨਸਿਲ ਨੂੰ ਗੇਂਦ ਦੇ ਛੇਕ ਵਿੱਚ ਫਿੱਟ ਕਰੋ। ਇਸ ਨੂੰ ਗੇਂਦ ਇਸ ਨੂੰ ਇੱਕ ਅਰਧ ਗੋਲੇ ਵਿੱਚ ਰੱਖੋ। ਇਸ ਨੂੰ ਸਾਰੀਆਂ ਦਿਸ਼ਾਵਾਂ ਵਿੱਚ ਘੁਮਾਓ। ਤੁਸੀਂ ਦੇਖੋਗੇ ਕਿ ਅਸੀਂ ਇੱਕ ਸਾਰੀਆਂ ਦਿਸ਼ਾਵਾਂ ਵਿੱਚ ਘੁਮਾ। ਇਹ ਗੇਂਦ ਗੁੱਟੀ ਜੋੜ ਹੈ, ਜਿਸ ਨੂੰ ਅਸੀਂ ਸਾਰੀਆਂ ਦਿਸ਼ਾਵਾਂ ਵਿੱਚ ਘੁਮਾ ਸਕਦੇ ਹਾਂ। ਜੋ ਹੁਣ ਇਹ ਸਾਡੇ ਬਾਂਹ ਅਤੇ ਮੋਢੇ ਦੇ ਵਿਚਕਾਰ ਹੁੰਦਾ ਹੈ।
ਸ਼ਿਕਾ ਹੈ, ਮੈਂ ਛੇਵੀਂ ਬੀ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਿਰਿਆ ਸਾਂਝੀ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਕਬਜ਼ੇਦਾਰ ਜੋੜ ਦਾ ਮਾਡਲ ਬਣਾਉਣਾ। ਇਹ ਹੈ ਕਬਜ਼ੇਦਾਰ ਜੋੜ ਦਾ model. Thank you, thank you.
Sir, ਇਹਦੇ ਵਿੱਚ ਆਪਾਂ ਲੋੜੀਂਦਾ ਸਮਾਨ ਇੱਕ ਕਟੋਰੀ, ਪਾਣੀ ਅਤੇ ਸ਼ੀਸ਼ੇ ਦਾ ਟੁਕੜਾ, ਇੱਕ ਵਾਈਟ ਦਾ ਇਸਤੇਮਾਲ ਕੀਤਾ। ਵਿਧੀ: ਸਰ, ਆਪਾਂ ਇੱਕ ਕਟੋਰੀ ਵਿੱਚ ਪਾਣੀ ਪਾ ਲਿਆ, ਇੱਕ ਸ਼ੀਸ਼ੇ ਦੇ ਟੁਕੜੇ ਨਾਲ।